ਅੱਜ ਤੁਸੀਂ ਸਮਾਣੇ ਦੀ ਇਹ ਮੀਟਿੰਗ ਜਿਹੜੀ ਕੀਤੀ ਹੈ, ਇਹ ਵਧੀਆ ਉਪਰਾਲਾ ਹੈ। ਵੈਸੇ ਤਾਂ ਪ੍ਰਧਾਨ ਜੀ ਕਹਿੰਦੇ ਨੇ ਪਿੰਡ ਪਿੰਡ ਵੀ ਹੋਣੀ ਚਾਹੀਦੀ ਹੈ। ਇਹ ਐ ਵੀ ਪਿੰਡ 'ਚ ਲੋਕ ਜ਼ਿਆਦਾ ਇਕੱਠੇ ਹੋ ਜਾਂਦੇ ਨੇ, ਸੁਨੇਹਾ ਜਾਂਦਾ। ਦੇਖੋ, ਜ਼ਿਆਦਾ ਸਮਾਂ ਮੈਂ ਲਾਉਣਾ ਨਹੀਂ, ਤੁਹਾਡੇ ਸਾਹਮਣੇ ਸਾਰੀਆਂ ਗੱਲਾਂ ਰੱਖ ਦਿੱਤੀਆਂ ਸਭ ਨੇ। ਮਸਲਾ ਇਹ ਹੈ, ਜਥੇਬੰਦੀ ਦੀ ਲੋੜ ਕਿਉਂ ਹੈ? ਸਾਡਾ ਜਿਹੜਾ ਤਰਕ ਹੈ ਕਿ ਮੋਟਰਾਂ ਦੇ ਬਿੱਲ ਅਸੀਂ ਭਰਦੇ ਨਹੀਂ, ਕਿਉਂ ਨਹੀਂ ਭਰਦੇ? ਇਹ ਤਰਕ ਹੈ ਇਹਦੇ ਚ ਇੱਕ। ਉਹ ਨਹੀਂ ਅਭੀ ਹੋਏ ਭਰਦੇ ਨਹੀਂ ਅਸੀਂ। ਉੱਨੀ ਸੌ ਸੱਤਰ ਦੇ ਵਿੱਚ ਮੈਨੂੰ ਤਕਰੀਬਨ ਜਥੇਬੰਦੀ 'ਚ ਕੰਮ ਕਰਦੇ ਨੂੰ ਬੱਤੀ ਸਾਲ ਹੋ ਗਏ ਪੂਰੇ। ਤੇ ਜਦੋਂ ਤੋਂ ਜਥੇਬੰਦੀ ਅਲੱਗ ਹੋਈ ਹੈ ਦੋ ਹਜ਼ਾਰ ਸੱਤ 'ਚ, ਅਠਾਰਵਾਂ ਸਾਲ ਲੱਗ ਗਿਆ। ਤੁਹਾਡੇ ਪੰਜਾਬ ਦੇ ਲੋਕਾਂ ਨੇ, ਮੈਂ ਉਸ ਟਾਈਮ ਸਿਰਫ ਬਲਾਕ 'ਚ ਕੰਮ ਕਰਦਾ ਸੀ, ਨਾਭੇ 'ਚ ਬਲਾਕ ਦਾ ਖਜ਼ਾਨਚੀ ਸੀ। ਪੰਜਾਬ ਦੇ ਲੋਕਾਂ ਨੇ ਪਤਾ ਨਹੀਂ ਕੀ ਕਰਿਆ ਤੇ ਮੈਨੂੰ ਬਲਾਕ ਤੋਂ ਚੁੱਕ ਕੇ ਸਿੱਧੇ ਹੀ ਸੂਬੇ 'ਚ ਲੈ ਗਏ ਤੇ ਸੂਬੇ ਦਾ ਖਜ਼ਾਨਚੀ ਬਣਾ। ਚਾਰ ਵਾਰ ਚੋਣ ਹੋਈ ਸੂਬੇ ਦੀ। ਪਤਾ ਨਹੀਂ ਪੰਜਾਬ ਦੇ ਲੋਕਾਂ ਨੂੰ, ਮੈਂ ਐਤਕੀ ਕਿਹਾ ਸੀ, ਮੈਂ ਤੁਹਾਨੂੰ ਵੀ ਦੱਸ ਦਿੰਦਾ, ਮੇਰੀ ਉਮਰ ਇਸ ਟਾਈਮ ਮੈਨੂੰ ਇਕਿਆਸੀਵਾਂ ਸਾਲ ਚੱਲ ਰਿਹਾ। ਇੱਕ ਜੁਲਾਈ ਤੋਂ ਇਕਿਆਸੀਵਾਂ ਸਾਲ ਲੱਗਿਆ ਮੈਨੂੰ। ਤੇ ਮੈਂ ਕਿਹਾ ਵੀ ਮੇਰਾ ਹੁਣ ਸਰੀਰ ਨਹੀਂ ਕੰਮ ਕਰਦਾ। ਐਤਕੀ ਕਿਹਾ ਸੀ ਸੂਬੇ ਵਾਲਿਆਂ ਨੂੰ, ਮੈਨੂੰ ਛੱਡ ਦਿਓ, ਜਥੇਬੰਦੀ 'ਚ ਰਹੀ ਜਾਊਂਗਾ, ਪਰ ਇਹ ਜ਼ਿੰਮੇਵਾਰੀ ਲੈ ਲਓ। ਪਰ ਪਤਾ ਨਹੀਂ ਕੀ ਗੱਲ ਹੋ ਗਈ, ਉਹ ਕਹਿੰਦੇ ਇਹ ਤਾਂ ਹੁਣ ਤੈਨੂੰ ਕਰਨੀ ਓ ਪਊਗੀ, ਵੀ ਇੱਕ ਟਰਮ ਹੋਰ ਲਾ ਦੇ। ਪਿਛਲੀ ਤੇ ਵੀ ਇਹੀ ਕਹਿੰਦੇ ਵੀ ਇੱਕ ਟਰਮ ਹੋਰ ਲਾ ਦੇ, ਤੇ ਹੁਣ ਫੇਰ ਕਹਿੰਦੇ ਵੀ ਇੱਕ ਟਰਮ ਹੋਰ ਲਾ ਦੇ। ਮੈਂ ਕਿਹਾ ਚਲੋ ਠੀਕ ਆ, ਜਿੰਨਾ ਚਿਰ ਜ਼ਿੰਦਗੀ ਚੱਲਦੀ ਹੈ। ਪਹਿਲੀ ਗੱਲ ਤਾਂ ਇਹ ਹੈ ਕਿਸਾਨੋ, ਮੈਂ ਇਕੱਲਾ ਆਗੂ ਨਹੀਂ, ਮੈਂ ਤੇ ਮੇਰਾ ਬੜਾ ਮੁੰਡਾ ਖੇਤੀ ਕਰਦੇ ਹਾਂ ਸਾਡੇ ਕੋਲ ਘਰੇ ਆਪ। ਜੋ ਕੁਛ ਖੇਤੀ 'ਚ ਮੁਸ਼ਕਲ ਆਉਂਦੀਆਂ ਨੇ, ਸਾਨੂੰ ਵੀ ਆਉਂਦੀਆਂ ਨੇ ਤੇ ਤੁਹਾਨੂੰ ਵੀ ਆਉਂਦੀਆਂ ਨੇ। ਇਹ ਨਹੀਂ ਵੀ ਇਕੱਲਾ ਆਗੂ ਹੈ, ਸਾਡਾ ਘਰ ਦਾ ਕਾਰੋਬਾਰ ਸਾਰਾ ਖੇਤੀ ਚੋਂ ਚੱਲ ਰਿਹਾ। ਵਧੀਆ, ਤੇਰਾਂ ਚੌਦਾਂ ਕਿੱਲੇ ਜ਼ਮੀਨ ਹੈ, ਖੇਤੀ ਕਰਦੇ ਹਾਂ ਦੋਵੇਂ ਬਾਪ ਪੁੱਤ। ਸੋ ਇਸ ਕਰਕੇ ਮੈਨੂੰ ਖੇਤੀ ਮੁਸ਼ਕਲਾਂ ਦਾ ਮੁੱਢ ਤੋਂ ਹੀ ਪਤਾ। ਹੁਣ ਮੈਂ ਜਿਹੜੀ ਬਿੱਲਾਂ ਦੀ ਮਾਫੀ ਵਾਲੀ ਗੱਲ ਕਰ ਤੁਹਾਡੇ ਨਾਲ ਕਰਨ ਲੱਗਿਆ, ਉਹ ਇਹ ਹੈ ਕਿ ਸੱਤਰ ਦੇ ਵਿੱਚ ਛਿਹੱਤਰ ਰੁਪਏ ਕੁਇੰਟਲ ਕਣਕ ਦਾ ਭਾਅ ਇਹਨਾਂ ਨੇ ਬੰਨ੍ਹਿਆ ਸੀ ਤੇ ਉਸ ਟਾਈਮ ਡੀਜ਼ਲ ਦੀ ਜਿਹੜੀ ਕੀਮਤ ਸੀ ਇਕਹੱਤਰ ਪੈਸੇ ਲੀਟਰ ਸੀ। ਇੱਕ ਕਿਲੋ ਕਣਕ ਛਿਹੱਤਰ ਪੈਸਿਆਂ ਦੀ ਵੇਚ ਕੇ ਚ ਸਮਝ ਗਏ ਨਾ, ਤੇ ਇਕਹੱਤਰ ਪੈਸੇ ਦਾ ਇੱਕ ਲੀਟਰ ਤੇਲ ਲੈ ਕੇ ਇੱਕ ਪੰਜ ਪੈਸੇ ਕਿਸਾਨ ਦੀ ਜੇਬ 'ਚ ਬਚਦੇ ਤੇ।
ਇੱਕ ਕਿਲੋ ਕਣਕ ਵੇਚ ਕੇ ਇੱਕ ਲੀਟਰ ਤੇਲ ਲੈ ਕੇ ਪੰਜ ਪੈਸੇ ਫੇਰ ਵੀ ਉਹਦੀ ਜੇਬ 'ਚ ਬਚਦੇ ਥੇ। ਤੇ ਅੱਜ ਨੱਬੇ ਰੁਪਏ ਦੇ ਕਰੀਬ ਚਲਾ ਗਿਆ ਨਾ ਡੀਜ਼ਲ, ਸਮਝ ਗਏ ਨਾ? ਜਿਹੜੀ ਖੇਤੀ ਲਾਗਤ ਵਸਤਾਂ ਨੇ, ਉੱਨੀ ਸੌ ਬਹੱਤਰ ਦੇ ਵਿੱਚ ਜਿਹੜਾ ਮੈਸੀ ਟਰੈਕਟਰ ਸੀ, ਇਹਦੀ ਕੀਮਤ ਸੀ ਅਠਾਰਾਂ ਹਜ਼ਾਰ ਸੱਤ ਸੌ ਬਹੱਤਰ ਰੁਪਏ ਤੇ ਅੱਜ ਸੱਤ ਲੱਖ ਹੋ ਗਏ। ਹਿਸਾਬ ਲਾ ਲਓ ਵੀ ਕਿੰਨੇ ਗੁਣਾ ਵੱਧ ਗਈ ਕੀਮਤ। ਖੇਤੀ ਲਾਗਤ ਵਸਤਾਂ ਦੇ ਵਿੱਚ ਟਰੈਕਟਰ ਦੀ ਮਸ਼ੀਨਰੀ ਵੀ ਆਉਂਦੀ ਹੈ, ਇਹਦੇ ਨਾਲ ਜਿਹੜੀ ਮਸ਼ੀਨਰੀ ਲੱਗਦੀ ਹੈ ਉਹ ਵੀ ਆਉਂਦੀ ਹੈ, ਤੇ ਖਾਦ ਵੀ ਆਉਂਦਾ, ਦਵਾਈਆਂ ਵੀ ਆਉਂਦੀਆਂ ਨੇ। ਇਹ ਸਾਰਾ ਕੁਝ ਖੇਤੀ ਲਾਗਤ ਵਸਤਾਂ ਦੇ ਵਿੱਚ ਆਉਂਦਾ। ਸਾਡੇ ਕੋਲ ਇਸ ਟਾਈਮ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਡਾਕਟਰ ਦਵਿੰਦਰ ਸ਼ਰਮਾ ਜੀ ਨੇ, ਉਹ ਇਸ ਟਾਈਮ ਨੌਕਰੀ ਕਰ ਰਹੇ ਨੇ। ਸਰਕਾਰ ਉਹਨਾਂ ਨੂੰ ਦੋ ਲੱਖ ਰੁਪਏ ਮਹੀਨਾ ਤਨਖਾਹ ਦੇ ਰਹੀ ਹੈ ਤੇ ਉਹ ਖੇਤੀ ਯੂਨੀਵਰਸਿਟੀ ਦੇ ਵਿੱਚ ਨਾ ਉਹਨਾਂ ਦੀ ਨੌਕਰੀ ਕੀ ਹੈ? ਖੇਤੀ ਦੇ ਵਿੱਚ ਲਾਗਤ ਆਉਣ ਵਾਲੀਆਂ ਚੀਜ਼ਾਂ ਤੇ ਉਹ ਖਰਚ ਹੋਣ ਵਾਲੀਆਂ ਚੀਜ਼ਾਂ ਤੇ ਖੇਤੀ ਭਾਅ, ਇਹਨਾਂ ਦਾ ਸੰਤੁਲਨ ਉਹਨਾਂ ਨੇ ਸਮੀਕਰਨ ਬਣਾਉਣਾ ਹੁੰਦਾ ਹੈ। ਤੇ ਉਹਦੇ 'ਚ ਉਹ ਕਹਿੰਦੇ ਨੇ, ਬਹੁਤ ਵਾਰੀ ਸਾਹਮਣੇ ਬੈਠ ਕੇ ਵੀ ਉਹਨਾਂ ਨਾਲ ਮਿਲਣ ਦਾ ਮੌਕਾ ਮਿਲਦਾ ਦਵਿੰਦਰ ਸ਼ਰਮਾ ਜੀ ਨੇ, ਉਹ ਕਹਿੰਦੇ ਵੀ ਜਿਹੜੀ ਖੇਤੀ ਤੇ ਕੰਮ ਆਉਣ ਵਾਲੀਆਂ ਚੀਜ਼ਾਂ ਨੇ ਸੱਤਰ ਤੋਂ ਬਾਅਦ, ਮਤਲਬ ਚੁਰੰਜਾ ਸਾਲਾਂ 'ਚ, ਮਤਲਬ ਸੌ ਗੁਣਾ ਤੋਂ ਲੈ ਕੇ ਤਿੰਨ ਸੌ ਗੁਣਾ ਤੱਕ ਉਹਦੇ ਰੇਟ ਵੱਧ ਗਏ। ਜਿਹੜੀ ਉਧਰ ਇੱਕ ਰੁਪਈਏ ਦੀ ਸੀ, ਇਹ ਤਿੰਨ ਸੌ ਤੇ ਤਿੰਨ ਸੌ ਦੀ ਹੋ ਗਈ। ਤੁਹਾਡੇ ਕੋਲ ਹੈ। ਤੇ ਮੈਂ ਅਠਾਹਠ ਉਣਹੱਤਰ 'ਚ ਖੇਤੀ ਕਰਨ ਲੱਗਿਆ, ਇੱਕ ਰੁਪਈਏ ਲੀਟਰ ਹੈ ਜਿਹੜਾ ਕਸਟਰੋਲ ਦਾ ਪੈਟਰੋਲ ਸੀ ਸਿਰੇ ਦਾ, ਆ ਆਪਣਾ ਮੋਬਲ, ਉਹ ਮਿਲ ਜਾਂਦਾ ਸੀ। ਜੇ ਤੁਸੀਂ ਘੱਟ ਲੈਣਾ ਪੰਜਾਹ ਪੈਸੇ ਨੂੰ ਵੀ ਮਿਲ ਜਾਂਦਾ ਸੀ ਖੁੱਲ੍ਹਾ। ਤੁਸੀਂ ਐਂ ਲਾਓ ਵੀ ਅੱਜ ਕਸਟਰੋਲ ਦੀ ਕੀਮਤ ਕੀ ਹੈ ਇੱਕ ਲੀਟਰ ਦੀ? ਤਿੰਨ ਸੌ ਹੋ ਗਈ ਨਾ, ਤਿੰਨ ਸੌ ਹੋ ਚੁੱਕੀ ਹੈ ਨਾ, ਸਾਹਮਣੇ ਹੈ। ਇੱਕ ਲੀਟਰ ਵਾਲਾ ਤਿੰਨ ਸੌ ਹੋ ਗਿਆ, ਤਿੰਨ ਸੌ ਗੁਣਾ ਕੀਮਤ ਵੱਧ ਗਈ ਹੋਗੀ। ਮੈਂ ਇੱਕੋ ਹੀ ਆਈਟਮ ਲੈ ਰਿਹਾ ਤੁਹਾਡੇ ਕੋਲ। ਮਤਲਬ ਸਾਨੂੰ ਜਿਸ ਤਰੀਕੇ ਨਾਲ ਖੇਤੀ ਲਾਗਤ ਵਸਤਾਂ ਵਧੀਆਂ ਨੇ, ਕਿਸਾਨ ਨੂੰ ਉਸ ਤਰੀਕੇ ਨਾਲ ਭਾਅ ਨਹੀਂ ਵਧਾਇਆ ਗਿਆ ਜਿਣਸ ਦਾ, ਸਾਡੇ ਨਾਲ ਠੱਗੀ ਲੱਗੀ ਹੈ। ਕਣਕ ਦੀ ਉਹ ਗੱਲ ਮੈਂ ਕਰਦਾ ਆ, ਤੁਹਾਡੀ ਕਣਕ ਹੈ ਜਿਹੜੀ ਬਾਈ ਇੱਕੀ ਬਾਈ ਸੌ ਨੂੰ ਸ਼ਾਇਦ ਪਿਛਾ ਵਿਕੀ ਹੈ, ਤੇ ਤੁਸੀਂ ਐਂ ਲਾ ਲਓ ਵੀ ਸੱਤਰ ਦੇ ਹਿਸਾਬ ਦੇ ਨਾਲ ਇਹ ਕਿੰਨੇ ਗੁਣਾ ਵਧੀ? ਇਹ ਸਿਰਫ ਤੀਹ ਗੁਣਾ ਵਧੀ ਹੈ।
ਤੁਹਾਡੀ ਜਿਣਸ ਦਾ ਭਾਅ ਤੀਹ ਗੁਣਾ ਵਧਿਆ, ਸੱਤਰ ਤੋਂ ਲਾ ਕੇ ਛਿਹੱਤਰ ਰੁਪਏ ਤੋਂ ਬਣ ਕੇ, ਸਮਝ ਗਏ ਨਾ? ਖੇਤੀ ਲਾਗਤ ਵਸਤਾਂ ਵਧ ਗਈਆਂ, ਮਤਲਬ ਸੌ ਤੋਂ ਲਾ ਕੇ ਤਿੰਨ ਸੌ ਗੁਣਾ ਤੱਕ। ਮੈਂ ਤੁਹਾਡੇ ਨਾਲ ਟਰੈਕਟਰ ਦੀ ਗੱਲ ਕੀਤੀ ਸੀ ਵੀ ਉੱਨੀ ਹਜ਼ਾਰ ਦਾ ਟਰੈਕਟਰ ਸੱਤ ਲੱਖ ਦਾ ਹੋ ਗਿਆ। ਅਸੀਂ ਕਿੰਨੇ ਗੁਣਾ ਵੱਧ ਗਈ, ਕਿੰਨੇ ਸੌ ਗੁਣਾ ਵੱਧ ਗਈ। ਇਹੀ ਕਾਰਨ ਹੈ ਕਿ ਕਿਸਾਨੀ ਸਿਰ ਕਰਜ਼ਾ ਹੋ ਗਿਆ। ਖੇਤੀ ਦਾ ਸਹੀ ਮੁੱਲ ਨਾ ਉਹ ਫਸਲ ਦਾ ਨਾ ਮਿਲਣ ਕਰਕੇ। ਸਮਝ ਗਏ ਤੁਸੀਂ? ਸਮਝਣ ਦੀ ਕੋਸ਼ਿਸ਼ ਕਰੋ, ਇਹ ਗੋਰਖ ਧੰਦਾ ਇੱਕ ਇਹ, ਸਮਝ ਗਏ ਨਾ? ਤੇ ਪੜ੍ਹਿਆ ਵਾ ਤਾਂ ਮੈਂ ਜ਼ਿਆਦਾ ਨਹੀਂ, ਪਰ ਉੱਨੀ ਸੌ ਸੱਠ ਦੀ ਦਸਵੀਂ ਆ, ਜਿਹੜੀ ਅੱਜ ਦੇ ਪੀ ਐਚ ਡੀ ਬਰਾਬਰ ਦੀ ਉਸ ਟਾਈਮ। ਜਦ ਤੱਕ ਲੋਕ ਦਸਵੀਂ ਪੜ੍ਹੇ ਵਾ ਤਹਿਸੀਲਦਾਰ ਲੱਗ ਜਾਂਦਾ ਸੀ, ਤੇ ਮੈਂ ਤੁਹਾਡੇ ਤੇ ਤੁਰਿਆ ਫਿਰਦਾ ਉਹੀ ਤੱਤਾ ਤੱਤਾ ਹਾ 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 ਕਰਦਾ ਬਲਦਾਂ ਦੀ। ਇਹਨਾਂ ਹੱਥਾਂ ਨੇ ਬਲਦਾਂ ਵਾਲਾ ਹਲ ਵੀ ਵਾਹਿਆ, ਇਹਨਾਂ ਹੱਥਾਂ ਨੇ ਬਲਦਾਂ ਵਾਲਾ ਹਲ ਵੀ ਵਾਹਿਆ। ਦੋ ਵਜੇ ਉੱਠ ਕੇ ਰਾਤ ਨੂੰ ਸਾਨੂੰ ਵੀ ਪਹੁੰਚ ਜਾਣਾ। ਇਸ ਕਰਕੇ ਖੇਤੀ ਨਾਲ ਅੰਦਰੋਂ ਜੁੜਿਆ ਹੋਇਆ। ਹੁਣ ਤੁਸੀਂ ਜੇ ਤੁਹਾਡੀ ਸੌ ਪਰਸੈਂਟ ਵੀ ਮੈਂ ਲਾਵਾਂ, ਜੇ ਤੁਹਾਡੀ ਸੌ ਪਰਸੈਂਟ ਵੀ ਮੈਂ ਲਾ ਦਿਆਂ ਵੀ ਸੌ ਗੁਣਾ ਜੇ ਸਾਡੀ ਕੀਮਤ ਉਦੋਂ ਵੱਧ ਜਾਂਦੀ, ਹੁਣ ਤੁਸੀਂ ਲਾ ਲਓ ਵੀ ਦੋ ਸਿਫਰਾਂ ਛਿਹੱਤਰ ਨਾਲ ਜੁੜਦੀਆਂ ਨੇ, ਕਣਕ ਦੀ ਕੀਮਤ ਛਿਹੱਤਰ ਸੌ ਰੁਪਏ ਹੋਣੀ ਚਾਹੀਦੀ ਸੀ, ਤੇ ਤੁਹਾਨੂੰ ਤੇ ਮਤਲਬ ਤੀਜਾ ਹਿੱਸਾ ਤੇ ਵੀ ਮਤਲਬ ਘੱਟ ਮਿਲ ਰਹੀ ਹੈ। ਕਿਸਾਨੀ ਸਿਰ ਕਰਜ਼ੇ ਦਾ ਮੁੱਖ ਕਾਰਨ ਇਹ ਹੈ। ਅਗਲਾ ਕੀ ਕਾਰਨ ਹੈ? ਅਗਲਾ ਕਾਰਨ ਸਾਡੇ ਤੇ ਹੈ ਵੀ ਕਿਸਾਨੀ ਜਾਗੀ ਨਹੀਂ, ਜਾਗੀ ਨਹੀਂ ਹੈ ਕਿਸਾਨੀ, ਵੀ ਸਾਡੇ ਨਾਲ ਹੋ ਕੀ ਰਿਹਾ। ਮੈਂ ਉਹ ਹਾਲਤਾਂ ਵੀ ਦੇਖੀਆਂ ਨੇ ਪੰਜਾਬ ਦੇ ਵਿੱਚ। ਮੈਂ ਉੱਨੀ ਸੌ ਚੁਰੰਜਾ ਚ ਪੰਜਵੀਂ ਸੀ, ਪੰਜਵੀਂ ਕਲਾਸ ਚ। ਮੈਂ ਉਹ ਹਾਲਤਾਂ ਵੀ ਦੇਖਣੀਆਂ ਮੇਰੇ ਟੱਬਰ ਦੇ ਵਿੱਚ। ਮੇਰੇ ਬਾਪ ਕੋਲ ਅੱਠ ਕਿੱਲੇ ਤੇ, ਧਿਆਨ ਨਾਲ ਸੁਣਿਓ, ਅੱਠ ਕਿੱਲੇ, ਲੇਕਿਨ ਜ਼ਮੀਨ ਕਰਲਾਠੀ ਦੀ ਅੱਠ ਕਿੱਲਿਆਂ ਦੇ ਵਿੱਚੋਂ ਦੋ ਕਿੱਲਿਆਂ ਦੇ ਥਾਂ 'ਚ ਸਿਰਫ ਕਣਕ ਹੁੰਦੀ ਸੀ, ਖੂਹ ਨਾਲ ਚੰਗੇ ਚੰਗੇ ਡੇਰੀਆਂ ਦੇ ਵਿੱਚ, ਬਾਕੀ ਨਹੀਂ ਹੁੰਦੀ ਸੀ। ਤੇ ਸਾਡੇ ਜਿਹੜੇ ਦਾਣੇ ਸੀ ਨਾ, ਕਣਕ ਸੀ, ਟੱਬਰ ਤਾਂ ਵੱਡਾ ਸੀ, ਤੇ ਕਣਕ ਜਿਹੜੀ ਸੀ ਨਾ ਉਹ ਫਰਵਰੀ ਦੇ ਮਹੀਨੇ ਹੀ ਮੁੱਕ ਜਾਂਦੀ ਸੀ। ਜਿਹੜੇ ਵੱਧ ਮਤਲਬ ਬੰਦਿਆਂ ਵਾਲੇ ਪਰਿਵਾਰ ਤੇ ਕਈ ਕਈ ਖੂਹਾਂ ਤੇ ਖੇਤੀ ਕਰਦੇ ਤੇ ਉਹਨਾਂ ਤੋਂ ਲੋਕ ਸਵਾਈ ਪਰ ਫਿਰ ਕਣਕ ਲੈ ਕੇ ਉਹ ਜਦ ਤੱਕ ਹਾੜੀ ਨਹੀਂ ਆਉਂਦੀ ਤਾਂ ਉਹ ਰੋਟੀ ਖਾਂਦੇ ਨੇ। ਉਹ ਹਾਲਤਾਂ ਮੈਂ ਆਪਣੇ ਜੀਵਨ 'ਚ ਹੰਢਾਈਆਂ ਨੇ ਕਿਸਾਨੀ ਦੀ। ਇਹ ਨਹੀਂ ਕਹਿੰਦਾ ਵੀ ਮੇਰੇ 'ਚ ਹੰਢੀਆਂ ਨੇ, ਸਮਝ ਗਏ ਮੇਰੀ ਗੱਲ ਤੁਸੀਂ? ਤੇ ਤੁਸੀਂ ਮਤਲਬ ਜਿਹੜੀ ਕਣਕ ਇੱਕ ਕੁਇੰਟਲ ਵੀ ਮਤਲਬ ਇੱਕ ਕਿੱਲੇ ਦੀ ਬੜੀ ਮੁਸ਼ਕਲ ਨਾਲ ਨਿਕਲਦੀ ਸੀ, ਜਾਂ ਤੁਸੀਂ ਪੰਜ ਕੁਇੰਟਲ ਤੱਕ ਲੈ ਕੇ ਨਿਕਲਦੀ ਸੀ, ਤੇ ਤੁਸੀਂ ਝਾੜ ਤਾਂ ਵਧਾਤਾ ਪੱਚੀ ਕੁਇੰਟਲ ਤੱਕ।
ਕਣਕ ਦਾ ਝਾੜ ਬਾਈ, ਤੇਈ, ਚੌਵੀ, ਪੱਚੀ ਤੱਕ ਚਲਾ ਗਿਆ ਤੁਹਾਡਾ, ਸਮਝ ਗਏ ਨਾ? ਤੇ ਝੋਨਾ ਤਾਂ ਉਸ ਟਾਈਮ ਹੁੰਦਾ ਹੀ ਨਹੀਂ ਸੀ, ਕਿਤੇ ਵਿੱਘਾ ਲਾ ਲੈਣਾ, ਖੂਹ ਨਾਲ ਪਾੜ ਲੈਣਾ, ਉਹੀ ਘਰ ਬੇਬੇ ਨੇ ਚੌਲ ਕੁੱਟ ਕੇ ਉਖਲੀ ਦੇ ਵਿੱਚ ਉਹੀ ਖਾ ਲੈਣਾ ਸਿਆਲ ਦੇ ਮਹੀਨੇ। ਸਮਝ ਗਏ ਨਾ? ਧਿਆਨ ਨਾਲ ਸੁਣੋ ਮਾੜੀ ਜਿਹੀ ਗੱਲ ਨੂੰ ਵੀ ਤੁਸੀਂ ਇੱਕ ਕੁਇੰਟਲ ਤੋਂ ਝਾੜ ਤਾਂ ਲੈ ਗਏ ਵੀਹ ਪੱਚੀ ਤੱਕ, ਫਿਰ ਥੋੜਾ ਸਿਰ ਕਰਜ਼ਾ ਕਿਉਂ ਹੋ ਗਿਆ? ਪੈਸੇ ਤਾਂ ਵੱਧ ਮਿਲਣ ਲੱਗ ਗਏ ਨਾ, ਭਾਅ ਨਹੀਂ ਦਿੱਤਾ ਗਿਆ ਤੁਹਾਨੂੰ। ਦੁਨੀਆ ਦਾ ਬਹੁਤ ਵੱਡਾ ਆਪਣੇ ਦੇਸ਼ ਦਾ ਇੱਕ ਬੀਡੀ ਸ਼ਰਮਾ ਹੋਇਆ, ਬ੍ਰਹਮਦੇਵ ਸ਼ਰਮਾ, ਬੰਦਾ ਮੱਧ ਪ੍ਰਦੇਸ਼ ਦੇ ਰਹਿਣ ਵਾਲਾ, ਖੇਤੀਹਰ ਪਰਿਵਾਰ ਦੇ ਵਿੱਚੋਂ ਆਇਆ, ਆਈਏਐਸ ਅਫਸਰ ਸੀ, ਡੀਸੀ ਰੈਂਕ ਦਾ। ਉਹਨੇ ਦਸ ਸਾਲ ਐਗਰੀਕਲਚਰ ਮਿਨਿਸਟਰੀ ਚ ਕੇਂਦਰ ਚ ਉਹਨੇ ਨੌਕਰੀ ਕੀਤੀ ਹੈ, ਦਸ ਸਾਲ, ਜਿਹੜਾ ਖੇਤੀ ਮੰਤਰਾਲਾ ਸੈਂਟਰ ਦੇ ਅੰਡਰ ਹੈ। ਉਹ ਨੌਕਰੀ ਤੋਂ ਰਿਟਾਇਰ ਹੋ ਕੇ ਉਹਨੇ ਕਿਤਾਬ ਲਿਖੀ ਹੈ, ਰਿਟਾਇਰ ਹੋ ਕੇ। ਉਹ ਹਿੰਦੀ ਜਾਂ ਅੰਗਰੇਜ਼ੀ ਜਾਂ ਪੰਜਾਬੀ ਚ ਨਹੀਂ ਮਿਲੀ ਹਲੇ। ਉਹ ਕਹਿੰਦਾ ਵੀ ਦੇਸ਼ ਦੀ ਕੁੱਲ ਕਿਸਾਨੀ ਦੇ ਨਾਲ, ਦੇਸ਼ ਵਿੱਚ ਕੁੱਲ ਕਿਸਾਨਾਂ ਦੀ ਗਿਣਤੀ ਤਕਰੀਬਨ ਅੱਜ ਤੇਰਾਂ ਕਰੋੜ ਹੈ। ਅੱਜ ਇਕੱਲੇ ਪੰਜਾਬ 'ਚ ਦਸ ਲੱਖ ਕਿਸਾਨਾਂ ਦੀ ਗਿਣਤੀ। ਉਹ ਕਹਿੰਦਾ ਪੂਰੇ ਦੇਸ਼ ਦੀ ਕਿਸਾਨੀ ਦੇ ਨਾਲ ਕੇਂਦਰ ਸਰਕਾਰ ਖੇਤੀ ਵਸਤਾਂ ਦੇ ਭਾਅ ਵਧਾ ਕੇ, ਲਾਗਤ ਵਸਤਾਂ ਦੇ, ਤੇ ਇਹਨਾਂ ਨੂੰ ਘੱਟ ਭਾਅ ਦੇ ਕੇ ਦੋ ਲੱਖ ਕਰੋੜ ਰੁਪਈਆ ਹਰ ਸਾਲ ਕਿਸਾਨ ਨਾਲ ਠੱਗੀ ਲਾਉਂਦੀ ਹੈ। ਦੋ ਲੱਖ ਕਰੋੜ, ਦੋ ਕਰੋੜ ਨਹੀਂ, ਦੋ ਲੱਖ ਕਰੋੜ। ਬਿੰਦੀਆਂ ਲਾ ਲਿਓ ਨਾਲ ਉਹਦੇ ਕਿੰਨੇ ਕਰੋੜ ਵੀ ਹਰ ਸਾਲ ਕਿਸਾਨ ਨਾਲ ਠੱਗੀ ਲਾਉਂਦੀ ਹੈ ਦੇਸ਼ ਦੇ ਨਾਲ ਕੇਂਦਰ ਸਰਕਾਰ। ਇਹ ਕਾਰਨ ਹੈ ਸਾਡੇ ਕਰਜ਼ੇ ਦਾ। ਕਰਜ਼ਾ ਸਾਡੇ ਸਿਰ ਚੜਾਇਆ ਗਿਆ ਕਿਉਂਕਿ ਅਸੀਂ ਨਾ ਜੱਗ ਨਾਲ ਤੇ ਮੈਂ ਕਦੇ ਕਦੇ ਕਹਿੰਦਾ ਹੁੰਦਾ ਸੀ ਅੱਗੇ, ਤੇ ਅੱਜ ਵੀ ਤੁਹਾਨੂੰ ਸੁਣਾ ਦਿੰਦਾ। ਤੇ ਕਿਸਾਨ ਅੱਜ ਤੋਂ ਕੋਈ ਚਾਲੀ ਸਾਲ ਪਹਿਲਾਂ ਉਹ ਹਿਸਾਬ ਕਰਕੇ ਘਰੇ ਗਿਆ। ਉਹ ਕਹਿੰਦਾ, ਬੀਬੀ ਕਹਿੰਦੀ ਵੀ ਮੇਰੇ ਵਰਗਾ ਪਰਨਾ ਪੁਰਨਾ ਥਾ, ਉਹ ਕਹਿੰਦਾ ਬੈਠ ਗਿਆ। ਉਹ ਕਹਿੰਦੀ ਕੀ ਗੱਲ, ਥੱਲੇ ਨੂੰ ਕਿਉਂ ਮੂੰਹ ਕਰਿਆ, ਕੀ ਹੋ ਗਿਆ, ਹਿਸਾਬ ਕਰਕੇ ਆਏ ਆ, ਕਿਵੇਂ ਬਣੀ? ਕਹਿੰਦਾ ਬਣੀ ਕੀ, ਸਾਰੀ ਫਸਲ ਉੱਥੇ ਹੀ ਨਿਬੇੜ ਕੇ ਅਜੇ ਵੀ ਵੀਹ ਹਜ਼ਾਰ ਰੁਪਈਆ ਸਿਰ ਰਹਿ ਗਿਆ। ਚਾਲੀ ਪੰਜਾਹ ਸਾਲ ਪਹਿਲਾਂ ਵੀਹ ਹਜ਼ਾਰ ਰੁਪਈਆ ਕੋਈ ਮਾਇਨੇ ਰਖਾਉਂਦਾ ਸੀ। ਕਹਿੰਦਾ ਵੀਹ ਹਜ਼ਾਰ ਸਿਰ ਰਹਿ ਗਿਆ। ਉਹ ਕਹਿੰਦੀ ਕਿਉਂ ਦਿਲ ਛੋਟਾ ਕਰਿਆ, ਛੇ ਮਹੀਨੇ ਨੂੰ ਫੇਰ ਫਸਲ ਆਈ। ਸਮਝ ਗਏ ਨਾ? ਸਾਡੀ ਸਿਰ ਘਸੋ ਕੇ ਘਸੋ ਕੇ ਖੇਤੀ ਕਰਨ ਵਾਲੀ ਹੈ। ਹੁਣ ਵੀ ਅਸੀਂ ਉਤਰੇ ਕਰਦੇ ਹਾਂ। ਜੇ ਅਸੀਂ ਆਪਣੇ ਭਾਅ ਵਾਸਤੇ ਨਹੀਂ ਲੜਦੇ, ਭਾਅ ਵਾਸਤੇ ਨਹੀਂ ਲੜਦੇ, ਸਾਨੂੰ ਵੱਧ ਭਾਅ ਦਿਓ, ਫਿਰ ਅਜੇ ਵੀ ਸਮਝ ਲਓ ਵੀ ਸਾਡੀ ਨਾਮਲੂਮੀ ਹੈ, ਨਾਮਲੂਮੀ ਹੈ।
ਸਾਨੂੰ ਜਿੱਥੇ ਝਾੜ ਵੱਧ ਮਿਲਦਾ, ਇਹ ਤਾਂ ਹੋ ਹੀ ਨਹੀਂ ਸਕਦਾ ਸੀ ਵੀ ਇੱਕ ਕੁਇੰਟਲ ਵਿੱਘੇ ਦੀ ਕਣਕ ਨਿਕਲਦੀ, ਪੰਜ ਕੁਇੰਟਲ ਵਿੱਘੇ ਦੀ ਨਿਕਲਣ ਲੱਗੀ ਤੇ ਕਿਸਾਨ ਸਿਰੋਂ ਕਰਜ਼ਾ ਨਹੀਂ ਉਤਰ ਰਿਹਾ। ਇਹ ਕੀ ਗੱਲ ਹੈ? ਉਹ ਪੰਦਰਾਂ ਪੰਦਰਾਂ ਮਿੰਟ ਕਰਜ਼ਾ ਉਤਰਦਾ ਆ। ਸੁਸਾਇਟੀ ਵਾਲੇ ਨੂੰ, ਮੈਂ ਵੀ ਸੁਸਾਇਟੀ ਦਾ ਮੈਂਬਰ ਹਾਂ ਪਿੰਡ ਮੇਰੇ ਦਾ। ਸੁਸਾਇਟੀ 'ਚ ਅਸੀਂ ਪੈਸੇ ਭਰਨ ਜਾਂਦੇ ਹਾਂ, ਆਹ ਹੁਣ ਡਾਈ ਆਊਗਾ ਨਾ ਸੁਸਾਇਟੀਆਂ 'ਚ, ਤੇ ਪੈਸੇ ਭਰਨ ਜਾਂਦੇ ਹਾਂ ਤੇ ਪੈਸੇ ਭਰ ਕੇ ਉਹਨੂੰ ਜਦੇ ਕਹਿੰਦੇ ਆ ਡਾਈ ਦੇ ਕੱਟਦੇ ਵੀਹ ਫਾਇਦੇ। ਮਤਲਬ ਤੁਹਾਡਾ ਪੰਦਰਾਂ ਮਿੰਟ ਕਰਜ਼ਾ ਉਤਰਿਆ ਸਾਰੇ, ਪੰਦਰਾਂ ਮਿੰਟ। ਜਿੰਨਾ ਚਿਰ ਉਹ ਪੈਸੇ ਭਰੇ ਤੇ ਨਵਾਂ ਚੈੱਕ ਕਟਾਇਆ, ਪੰਦਰਾਂ ਮਿੰਟ ਬਾਅਦ ਫਿਰ ਸਿਰੋਂ ਕਟਾ। ਤੇ ਦੂਜਾ, ਅਸੀਂ ਕਮਰਸ਼ੀਅਲ ਬੈਂਕਾਂ ਤੋਂ ਲਿਮਟਾਂ ਲੈਂਦੇ ਹਾਂ, ਮੈਂ ਵੀ ਲੈਂਦਾ, ਮੇਰਾ ਪਰਿਵਾਰ ਵੀ ਲੈਂਦਾ, ਦੋ ਦੋ ਤਿੰਨ ਤਿੰਨ ਲਿਮਟਾਂ ਅਸੀਂ ਬਣਵਾਈਆਂ ਨੇ। ਉਹ ਤਿੰਨ ਲੱਖ ਰੁਪਈਆ ਦਿੰਦੇ ਨੇ ਸਬਸਿਡੀ ਵਾਲੇ ਰੇਟ ਤੇ, ਜਿਹਦੇ 'ਚ ਮਤਲਬ ਸੱਤ ਚੋਂ ਚਾਰ ਪਰਸੈਂਟ ਵਿਆਜ ਭਰਨਾ, ਮਾਫੀ ਆਉਂਦੀ ਹੈ ਨਾਲ। ਤੇ ਉਹ ਅੱਗੇ ਪਤਾ ਕੀ ਕਹਿੰਦਾ ਸੀ ਮੈਨੇਜਰ, ਅੱਜ ਭਰ ਜਾਓ ਚਾਰ ਦਿਨ ਨੂੰ ਲੈ ਜਾਓ। ਹੁਣ ਤਾਂ ਇਹ ਕਹਿੰਦੇ ਨੇ ਅੱਜ ਭਰਦਾ ਕੱਲ੍ਹ ਨੂੰ ਇਹ ਲੈ ਜੀ ਆ ਕੇ। ਤੇ ਉਹ ਤੁਹਾਡਾ ਕਿੰਨਾ ਚੌਵੀ ਘੰਟੇ ਉਤਰ ਗਿਆ, ਚੌਵੀ ਘੰਟੇ ਬਾਅਦ ਫੇਰ ਖੜਾ ਸਿਰ ਤੇ ਉੱਤੀ। ਸਮਝ ਗਏ ਨਾ? ਤੇ ਇਹ ਹਾਲਤ ਹੈ ਸਾਡੀ। ਮੇਰੀ ਤੁਹਾਡੇ ਨਾਲ ਕੋਈ ਵੱਖਰੀ ਹਾਲਤ ਨਹੀਂ, ਮੈਂ ਤੁਹਾਨੂੰ ਕਹਿੰਦਾ ਵੱਖਰੀ ਤੁਹਾਡੇ ਵਰਗੀ ਹਾਲਤ ਹੈ। ਹਾਲਾਂਕਿ ਚੌਦਾਂ ਕਿੱਲਿਆਂ ਦੀ ਖੇਤੀ ਕਰਦੇ ਹਾਂ, ਘਰ ਦੀ ਘਰ ਦੀ ਕਰਦੇ ਹਾਂ, ਸਮਝ ਗਏ? ਪਰ ਹਾਲਤ ਇਹੀ, ਇਹ ਵੀ ਤੁਹਾਨੂੰ ਪਤਾ। ਸੋ ਇਸ ਕਰਕੇ ਸੋਚਣ ਦੀ ਲੋੜ ਆ। ਅਸੀਂ ਸੋਚਿਆ ਨਹੀਂ, ਸਿਰਫ ਹੋ ਕੇ ਖੇਤੀ ਕਰਦੇ ਗਏ, ਹੁਣ ਵੀ ਕਰਦੇ ਗਏ। ਕੀ ਕਰਾਂਗੇ ਵੱਧ ਝਾੜ ਨੂੰ, ਸਮਝ ਗਏ ਨਾ, ਜੇ ਸਾਨੂੰ ਉਹਦਾ ਰੇਟ ਨਾ ਮਿਲੇ। ਜਿਵੇਂ ਮੈਂ ਤੁਹਾਨੂੰ ਗੱਲ ਕਰੀ ਹੈ ਵੀ ਜੇ ਸੌ ਗੁਣਾ ਰੇਟ ਵੱਧਦਾ ਸਾਡੀ ਕਣਕ ਦਾ, ਸੱਤਰ ਨਾਲ ਸੌ ਗੁਣਾ ਵੀ ਰੇਟ ਵੱਧਦਾ, ਸਾਡਾ ਅੱਜ ਛਿਹੱਤਰ ਸੌ ਰੇਟ ਹੋਣਾ ਚਾਹੀਦਾ ਸੀ, ਤੇ ਰੇਟ ਦਿੰਦਾ ਇੱਕੀ ਬਾਈ ਸੌ ਸਾਰੇ। ਇਹ ਸਾਡੀ ਕੱਚ ਹੈ। ਸਾਡੀ ਕੱਚ ਕੀ ਹੈ ਉਹ ਵੀ ਦੱਸ ਦਿੰਦਾ ਤੁਹਾਨੂੰ। ਅਸੀਂ ਜਿਹੜੇ ਪਿੰਡਾਂ ਦੇ ਲੋਕਾਂ ਨਾਲ ਖੇਤੀ ਕਰਨ ਵਾਲੇ, ਸੁਣਦੇ ਹੋ, ਤੇ ਸਾਨੂੰ ਇਹ ਸਿਆਸੀ ਪਾਰਟੀਆਂ ਨੇ ਮਾਰ ਲਿਆ। ਉਸ ਨੂੰ ਤਾਂ ਅਕਾਲੀਆਂ ਨੇ ਨੀਲੀ ਪੱਗ ਬਣਾ ਕੇ ਕਹਿੰਦੇ ਵੀ ਇਹ ਸਾਡੇ ਅਕਾਲੀ ਨੇ। ਉਹ ਕਾਂਗਰਸ ਵਾਲੇ ਆ ਗਏ ਤੇ ਉਹਨਾਂ ਨੇ ਆਪਣਾ ਆਪਣਾ ਉਹ ਦੇਖ ਕੇ ਚਿੱਟਾ ਮਾਲ, ਚਿੱਟੇ ਪਰਨਾ, ਚਿੱਟੀ ਪੱਗ, ਕਹਿੰਦੇ ਸਾਡੇ ਕਾਂਗਰਸੀ ਨੇ। ਜਾਣ ਸਾਨੂੰ ਐਂ ਵੰਡਦੇ ਜਿਵੇਂ ਭੇਡਾਂ ਹੁੰਦੀਆਂ ਸੀ। ਤੇ ਹੁਣ ਆਪ ਵਾਲੇ ਆ ਗਏ, ਇਹ ਪੀਲਾ ਪਰਨਾ ਪੀਲੀ ਪੱਗ ਲੈ ਕੇ ਆ ਗਏ, ਇਹ ਵੱਖਰਾ ਨਿਸ਼ਾਨ ਲੈ ਕੇ ਆ ਗਏ। ਸਮਝ ਗਏ ਨਾ? ਸਾਨੂੰ ਇਹਨਾਂ ਲੋਕਾਂ ਨੇ ਵੰਡ ਲਿਆ। ਅਸੀਂ ਇਕਜੁੱਟ ਹੋ ਕੇ ਸਾਨੂੰ ਇਹ ਤੁਰਨ ਨਹੀਂ ਦਿੰਦੇ। ਉਹਨਾਂ ਨੂੰ ਪਤਾ ਵੀ ਇਹਨਾਂ ਨੂੰ ਪਾੜ ਕੇ ਰੱਖੋ ਵੱਖ ਵੱਖ ਪਾਸੇ। ਤੁਸੀਂ ਮੈਨੂੰ ਲੱਗਦਾ ਵੀ ਛੇ ਸੱਤ ਤਰੀਕ ਨੂੰ ਰੱਖੜ ਦੇ ਬਾਹਰ ਮੂਹਰੇ ਆਪਾਂ ਕਰਾਂ ਟਰੈਕਟਰ ਮਾਰਚ ਕਰਕੇ ਕੱਢਿਆ ਸੀ ਆਪਾਂ ਆਪਾਂ ਨੇ ਰੱਖੜ ਦੇ ਬਾਹਰ ਮੂਹਰੇ ਸੱਤ ਅੱਠ ਸੌ ਟਰੈਕਟਰ ਤੁਹਾਡਾ ਥਾ ਉਸ ਟਾਈਮ, ਔਰ ਤੁਹਾਡੀ ਗਿਣਤੀ ਤੇਰਾਂ ਚੌਦਾਂ ਸੌ ਪੰਦਰਾਂ ਸੌ ਦੀ। ਤੇ ਦੂਜੇ ਦਿਨ ਹੀ ਸ਼੍ਰੋਮਣੀ ਅਕਾਲੀ ਦਲ ਵਾਲਿਆਂ ਦੀ ਸੀ ਟਰੈਕਟਰ ਮਾਰਚ ਮੋਹਾਲੀ 'ਚ ਰੱਖਿਆ ਵਾ। ਤੁਸੀਂ ਹੈਰਾਨ ਰਹੋਗੇ, ਮੈਂ ਗੁਰਦੁਆਰੇ ਬੈਠਾ ਸੱਚ ਬੋਲਦਾ।
ਗੁਰੂ ਨਾਨਕ ਨੂੰ ਆਪਣਾ ਗੁਰੂ ਮੰਨਦਾ ਮੇਰਾ ਪਰਿਵਾਰ ਸਾਰਾ, ਕਿਤੇ ਵੀ ਮੱਥਾ ਨਹੀਂ ਟੇਕਦਾ। ਅਸੀਂ ਸਿਰਫ ਗੁਰਦੁਆਰੇ ਨੂੰ ਮੰਨਦੇ ਹਾਂ, ਪੂਰੀ ਫੈਮਿਲੀ, ਸਮਝ ਗਏ ਨਾ? ਤੇ ਮੈਂ ਜਦ ਦੂਏ ਦਿਨ ਪਟਿਆਲੇ ਗਿਆ, ਮੈਂ ਡੀਸੀ ਦਫ਼ਤਰ ਮੂਹਰੇ ਖੜ ਗਿਆ ਤੇ ਪੀਲੇ ਅਕਾਲੀ ਦਲ ਦੇ ਝੰਡੇ ਲਾਏ ਹੋਏ ਨੇ, ਜਿਹੜੇ ਪਹਿਲੇ ਦਿਨ ਸਾਡੇ ਕੰਨੀ ਤੇ ਕਿਸਾਨ ਉਹ ਵੀ ਲਈ ਜਾਂਦੇ ਨੇ ਉੱਥੇ ਨੂੰ, ਉਹ ਵੀ ਟਰੈਕਟਰ ਲਈ ਜਾ ਰਹੇ ਨੇ ਮੋਹਾਲੀ ਨੂੰ, ਸਮਝ ਗਏ? ਇਸ ਚੀਜ਼ ਨੇ ਮਾਰ ਲਏ ਸੀ। ਉਹ ਕਹਿੰਦੇ ਜਿੱਥੇ ਕਰਤਾਰਾ ਖੜਾ ਮੈਂ ਸਰਦਾਰਾ, ਕਹਿੰਦਾ ਮੈਂ ਤਾਂ ਖੜਨਾ ਹੀ ਨਹੀਂ ਜਾ ਕੇ ਮੂਹਰੇ, ਸਮਝ ਗਏ? ਉਹ ਜਿਹੜਾ ਦਰਬਾਰਾ ਪਿੰਡ ਵਾਲਾ, ਉਹ ਕਹਿੰਦਾ ਦੋਏ ਮਲੰਗ ਨੇ, ਮੈਂ ਨਹੀਂ ਜਾਂਦਾ ਉਹਦੇ ਨਾਲ। ਸੋ ਇਸ ਕਰਕੇ ਇਹ ਸਾਨੂੰ ਸਾਡੀ ਫੁੱਟ ਨੇ ਮਾਰ ਲਿਆ। ਫੁੱਟ ਸਾਡੀ ਫੁੱਟ ਦਾ ਫਾਇਦਾ ਸਰਮਾਏਦਾਰ ਲੋਕ ਉਠਾ ਰਹੇ, ਸਰਮਾਏਦਾਰ ਉਹ ਛੇ ਸੱਤ ਰੁਪਈਏ ਨੂੰ ਸੇਬ ਲੈ ਕੇ ਉਹ ਬਾਜ਼ਾਰ 'ਚ ਸੌ ਰੁਪਈਏ ਦਾ ਦੋ ਕਿਲੋ ਵਿਕਦਾ, ਸਮਝ ਗਏ ਨਾ? ਤੇ ਕੰਪਨੀਆਂ ਨੇ ਇਹਨਾਂ ਨੂੰ ਫੇਲ ਕਰਨਾ ਮਾਰਕੀਟਾਂ ਨੂੰ। ਜਿਵੇਂ ਤੁਹਾਡੀ ਤੁਸੀਂ ਜਿੱਥੇ ਤੁਸੀਂ ਜ਼ਮੀਨਾਂ ਬਚਾਈਆਂ ਨੇ ਨਾ, ਖੇਤੀ ਬਚਾਈ ਹੈ ਦਿੱਲੀ, ਤੁਸੀਂ ਮੰਡੀਆਂ ਵੀ ਬਚਾ ਲਈਆਂ ਆਪਣੀਆਂ। ਹੁਣ ਜੇ ਤੁਸੀਂ ਸਰਕਾਰੀ ਮੰਡੀ ਜਿਣਸ ਨਹੀਂ ਲੈ ਜਾਂਦੇ ਤੇ ਗਵਰਨਮੈਂਟ ਤਾਂ ਬਹੁਤ ਸੌਖਾ ਮੰਡੀ ਤੋੜਨੀ ਵੀ ਜਿਣਸ ਤਾਂ ਆਉਂਦੀ ਨਹੀਂ ਹੈ, ਕੀ ਕਰਨੀ ਹੈ, ਮੁਲਾਜ਼ਮ ਘਰ ਨੂੰ ਤੋੜ ਦੇਣਗੇ, ਮੁਲਾਜ਼ਮ ਵੀ ਸਾਡੇ ਹੀ ਮੁੰਡੇ ਨੇ ਉੱਥੇ। ਸੋ ਇਸ ਕਰਕੇ ਇਹ ਸਾਨੂੰ ਇਸ ਤਰੀਕੇ ਨਾਲ ਕਰ ਰਹੇ, ਇਹਨਾਂ ਤੋਂ ਚੀਜ਼ਾਂ ਤੋਂ ਬਚਣਾ। ਖੇਤੀ ਵੀ ਕਰਨੀ ਹੈ। ਖੇਤੀ ਜੇ ਮੈਂ ਕਹਿ ਦਿਆਂ ਨਾ, ਗੁਰੂ ਨਾਨਕ ਸਾਹਿਬ ਨੂੰ ਸਾਢੇ ਪੰਜ ਸੌ ਸਾਲ ਤੋਂ ਉੱਪਰ ਹੋ ਗਏ, ਉੱਪਰ ਹੋ ਗਏ ਉਹਨਾਂ ਨੂੰ, ਮਤਲਬ ਉਹਦਾ ਪ੍ਰਕਾਸ਼ ਉਤਸਵ ਹੋਏ ਨੂੰ। ਤੇ ਆਪਣੀ ਜੀਵਨ ਦੇ ਅਠਾਰਾਂ ਸਾਲ ਉਹਨਾਂ ਨੇ ਕਰਤਾਰਪੁਰ ਦੇ ਵਿੱਚ ਹਲ ਦਾ ਮੁੰਨਾ ਫੜ ਕੇ ਬਲਦਾਂ ਨਾਲ ਖੇਤੀ ਕੀਤੀ, ਕਿਉਂਕਿ ਉਹਨਾਂ ਨੂੰ ਕੋਈ ਲੋੜ ਸੀ ਖੇਤੀ ਦੀ? ਨਹੀਂ, ਕੋਈ ਲੋੜ ਨਹੀਂ ਸੀ। ਉਹਦਾ ਸਮਰੱਥ ਤੇ ਸਿੱਧੇ ਰੋਜ਼ ਅਕਾਲ ਪੁਰਖ ਨਾਲ ਗੱਲ ਕਰਦੇ ਸੀ। ਸਮਝ ਗਏ ਮੇਰੀ ਗੱਲ ਤੁਸੀਂ ਧਿਆਨ ਨਾਲ? ਉਹਨਾਂ ਨੇ ਖੇਤੀ ਤਾਂ ਹੀ ਕਰੀ ਕਿ ਖੇਤੀ ਇੱਕ ਉੱਤਮ ਧੰਦਾ ਹੈ, ਹੱਥਾਂ ਦੀ ਕਿਰਤ ਹੈ, ਸੱਚੀ ਸੁੱਚੀ ਕਿਰਤ ਹੈ। ਆਹ ਪਹਿਲਾਂ ਸਿਆਣੇ ਕਹਿੰਦੇ ਹੁੰਦੇ ਸੀ, ਕਹਿੰਦੇ ਉੱਤਮ ਖੇਤੀ ਮੱਧਮ ਵਪਾਰ, ਨਖਿੱਧ ਚਾਕਰੀ ਭੀਖ ਦੁਆਰ। ਇਹ ਪੰਜਾਬੀ ਦੀਆਂ ਕਹਾਵਤਾਂ ਨੇ। ਤੇ ਹੁਣ ਤਾਂ ਪੰਜਾਬੀ ਅਸੀਂ ਨਿਆਣਿਆਂ ਨੂੰ ਪੜ੍ਹਨੇ ਨਹੀਂ ਦਿੰਦੇ, ਉਹ ਤਿੰਨ ਸਾਲ ਦੇ ਮੂੰਹ 'ਚ ਅੰਗਰੇਜ਼ੀ ਉਹ ਪਾਉਂਦੇ ਆ, ਸਮਝ ਗਏ ਵੀ ਇਹਨੂੰ ਡੈਡੀ ਕਹਿ, ਇਹਨੂੰ ਬਾਪ ਨਾ ਕਹੀਂ, ਬਾਪੂ ਨਾ ਕਹੀਂ, ਇਹਨੂੰ ਬਾਬਾ ਨਾ ਕਹੀਂ, ਇਹਨੂੰ ਦਾਦੂ ਕਹਿ, ਸਮਝ ਗਏ? ਸਾਡੇ ਨਾਂ ਹੀ ਬਦਲਾ ਤੇ। ਸੋ ਇਸ ਕਰਕੇ ਨਾ ਖੇਤੀ ਇੱਕ ਵਿਰਾਸਤ ਧਾਰਮਿਕ ਤੌਰ ਤੇ ਵੀ ਪੰਜਾਬ ਦੇ ਕਿਸਾਨਾਂ ਨੂੰ ਮਿਲੀ ਹੈ, ਧਾਰਮਿਕ ਤੌਰ ਤੇ ਵਿਰਾਸਤ ਗੁਰੂ ਨਾਨਕ ਸਾਹਿਬ ਤੋਂ ਮਿਲੀ ਹੈ, ਸਮਝ ਗਏ ਨਾ? ਸੋ ਇਸ ਕਰਕੇ ਇਹਨੂੰ ਸੰਭਾਲਣਾ, ਲੜ- ਲੜਨਾ ਪਊਗਾ।
ਲੜਾਈ ਕੋਈ ਇਕੱਲਾ ਨਹੀਂ ਕਰ ਸਕਦਾ। ਅਸੀਂ ਕਿੰਨੇ ਕੁ ਆਗੂ, ਕਿੰਨੇ ਤਾਂ ਅਸੀਂ ਦਸ ਗਿਆਰਾਂ ਤਾਂ ਅਸੀਂ ਸੂਬਾ ਕਮੇਟੀ ਦੇ ਮੈਂਬਰ ਆ। ਆ ਤੁਹਾਡੇ ਜ਼ਿਲ੍ਹਿਆਂ ਦੇ ਜਿਹੜੇ ਆਪਣੇ ਪੰਦਰਾਂ ਸੋਲਾਂ ਜ਼ਿਲ੍ਹੇ ਚੱਲਦੇ ਨੇ ਆਪਣੇ ਇਸ ਟਾਈਮ ਪੰਜਾਬ ਦੇ ਵਿੱਚ ਡਕੌਂਦਾ ਦੇ, ਤੇ ਪੰਦਰਾਂ ਸੋਲਾਂ ਦੇ ਵਿੱਚ ਅੱਠ ਅੱਠ ਸੱਤ ਸੱਤ ਇਹ ਲਿਆ ਜ਼ਿਲ੍ਹਿਆਂ ਵਾਲੇ, ਸੌ ਕੇ ਹੋ ਗਿਆ, ਸਮਝ ਗਏ ਨਾ, ਇੱਕ ਸੌ ਵੀਹ ਪੱਚੀ ਹੋ ਗਏ, ਤੇ ਬਲਾਕ ਕਮੇਟੀਆਂ ਦੇ ਵੀ ਦਸ ਦਸ ਮੈਂਬਰ ਨੇ। ਤੇ ਹੁਣ ਹਿਸਾਬ ਲਾ ਲਓ ਤੁਸੀਂ ਵੀ ਜੇ ਇਹ ਲੜਨਗੇ ਤੇ ਨਹੀਂ ਕੋਈ ਲੜਾਈ ਦਾ ਕੰਮ ਨਹੀਂ ਕਰੂਗਾ, ਸਮਝ ਗਏ? ਸੋ ਇਸ ਕਰਕੇ ਤੁਹਾਡੀ ਸ਼ਮੂਲੀਅਤ ਹੈ, ਤੁਸੀਂ ਤਾਕਤ ਹੋ, ਮੈਂ ਕੋਈ ਤਾਕਤ ਨਹੀਂ। ਤਾਕਤ ਤੁਸੀਂ ਹੋ ਕਿਸਾਨੋ, ਤੁਹਾਡੀ ਤਾਕਤ ਹੈ। ਮੈਂ ਜੇ ਬੋਲਦਾ, ਜੇ ਮੈਂ ਸਰਕਾਰ ਨਾਲ ਅੱਖ 'ਚ ਅੱਖ ਪਾ ਕੇ ਗੱਲ ਕਰਦਾ, ਤੁਹਾਡੀ ਤਾਕਤ ਨਾਲ ਕਰਦਾ, ਤੇ ਮੇਰੇ ਪਿੱਛੇ ਕਿਸਾਨ ਨੇ। ਹੁਣ ਇਹ ਲਾਜ ਤੁਸੀਂ ਰੱਖਣੀ ਹੈ ਪਿੱਛੇ। ਖਾਸ ਕਰਕੇ ਮੈਂ ਨੌਜਵਾਨ ਦੀ ਗੱਲ ਕਰਦਾ। ਕਿਸੇ ਵੀ ਸਰਕਾਰ ਨੇ, ਕੇਂਦਰ ਨੇ, ਸਟੇਟ ਨੇ ਕੋਈ ਇਹੋ ਜਿਹੇ ਮੌਕੇ ਨਹੀਂ ਪੈਦਾ ਕੀਤੇ ਜਿੱਥੇ ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਸਕੇ। ਆਹ ਐਮ ਏ ਐਮ ਏ ਡਿਗਰੀਆਂ, ਪੀ ਐਚ ਡੀ ਕਰੀ ਫਿਰਦੇ ਨੇ ਵਿਚਾਰੇ, ਚੱਕੀ ਫਿਰਦੇ ਨੇ, ਉਹਨਾਂ ਨੂੰ ਕੁਛ ਨਹੀਂ ਹੈਗਾ, ਸਮਝ ਗਏ ਜੇ? ਪਰ ਕਿਸਾਨੀ ਮਾੜਾ ਧੰਦਾ ਨਹੀਂ ਹੈ, ਸੁਣ ਲਓ, ਮਾੜਾ ਧੰਦਾ ਨਹੀਂ, ਚੰਗਾ ਧੰਦਾ। ਜਦ ਤੱਕ ਇਹ ਇਨਸਾਨ ਇਸ ਧਰਤੀ ਤੇ ਜਿਉਂਦਾ, ਜਦ ਤੱਕ ਕਿਸਾਨੀ ਦੀ ਲੋੜ ਹੈ। ਕੋਈ ਇਨਸਾਨ ਸਰੀਰ ਦੇ ਖਾਣ ਵਾਲੀਆਂ ਚੀਜ਼ਾਂ ਕਿਸਾਨ ਨਹੀਂ ਪੈਦਾ ਕਰਦੀਆਂ, ਹੋਰ ਨਹੀਂ ਪੈਦਾ ਕਰੀਆਂ ਚੀਜ਼ਾਂ ਤਾਂ ਹੋਰ ਚੀਜ਼ਾਂ ਬਣਾ ਲੈਣਗੀਆਂ ਫੈਕਟਰੀਆਂ, ਪਰ ਮੂਲ ਚੀਜ਼ ਤੁਸੀਂ ਪੈਦਾ ਕਰਨੀ। ਔਰ ਕਿਸਾਨ ਕਿਤੇ ਸੁਖੀ ਨਹੀਂ ਹੈ, ਇਹ ਵੀ ਸੁਣ ਲਓ, ਪੂਰੀ ਦੁਨੀਆ 'ਚ ਸੁਖੀ ਨਹੀਂ। ਤੁਸੀਂ ਦੇਖਿਆ ਉਹ ਪਿਛਲੇ ਛੇ ਮਹੀਨਿਆਂ 'ਚ ਸਾਰੇ ਜਰਮਨੀ, ਇੰਗਲੈਂਡ, ਅਮਰੀਕਾ, ਸਮਝ ਗਏ, ਬਾਕੀ ਕੈਨੇਡਾ ਵਗੈਰਾ, ਸਾਰੇ ਕਿਸਾਨਾਂ ਨੇ, ਤੁਸੀਂ ਟਰੈਕਟਰ ਲੈ ਕੇ ਦਿੱਲੀ ਗਏ, ਉਹਨਾਂ ਨੇ ਸੜਕਾਂ ਤੇ ਟਰੈਕਟਰ ਖੜਾ ਕੇ ਮਤਲਬ ਉਹ ਸੰਘਰਸ਼ ਕੀਤਾ। ਇਸ ਵਾਸਤੇ ਵੀ ਸਾਨੂੰ ਵੱਧ ਭਾਅ ਦਿਓ, ਵੱਧ ਭਾਅ ਬਾਹਰ ਵੀ ਨਹੀਂ ਮਿਲ ਰਿਹਾ। ਤੁਹਾਥੋਂ ਸਿੱਖ ਕੇ ਸਾਰੀ ਦੁਨੀਆ ਪੰਜਾਬ ਦੇ ਦੇਸ਼ ਦੇ ਕਿਸਾਨਾਂ ਤੋਂ ਸਿੱਖਿਆ ਵੀ ਟਰੈਕਟਰ ਨਾਲ ਸੰਘਰਸ਼ ਹੋ ਜਾਂਦਾ। ਪਿਛਲੇ ਛੇ ਸੱਤ ਮਹੀਨਿਆਂ 'ਚ ਹਰੇਕ ਦੇਸ਼ 'ਚ ਰਾਜਧਾਨੀਆਂ ਰੋਕੀਆਂ ਨੇ ਉਹਨਾਂ ਲੋਕਾਂ ਨੇ ਟਰੈਕਟਰਾਂ ਨਾਲ, ਅੱਠ ਅੱਠ ਮਤਲਬ ਅੱਠ ਅੱਠ ਪਹਿਰ ਚੌਵੀ ਚੌਵੀ ਘੰਟੇ। ਸੋ ਇਸ ਕਰਕੇ ਸੰਘਰਸ਼ ਦੀ ਲੋੜ ਆ, ਕਿਰਤ ਦੀ ਵੀ ਲੋੜ ਆ। ਪਰਿਵਾਰ ਨੂੰ ਕੋਸ਼ਿਸ਼ ਕਰੋ ਵੱਧ ਤੋਂ ਵੱਧ ਪੜ੍ਹਾਓ ਬੱਚਿਆਂ ਨੂੰ, ਜਿੰਨਾ ਵੀ ਕੋਈ ਪੜ੍ਹ ਸਕੇ ਉਨਾ ਹੀ ਪੜ੍ਹਾਓ। ਪੜ੍ਹਾਈ ਇਹੀ ਚੀਜ਼ ਹੈ ਜਿਹਨੂੰ ਨਾ ਚੋਰ ਖੋਹ ਸਕਦਾ, ਨਾ ਕੋਈ ਹੋਰ ਖੋਹ ਸਕਦਾ। ਪੜ੍ਹਾਈ ਲਿਆਕਤ ਹੈ, ਸਮਝ ਹੈ, ਲਾਈਟ ਹੈ, ਚਾਨਣ ਹੈ, ਪ੍ਰਕਾਸ਼ ਹੈ। ਸੋ ਇਸ ਕਰਕੇ ਤੁਹਾਨੂੰ ਬੇਨਤੀ ਹੈ ਸਾਰਿਆਂ ਨੂੰ ਇਸ ਗੱਲ ਦੀ ਵੀ ਜਦ ਵੀ ਕੋਈ ਸੱਦਾ ਆਉਂਦਾ ਵੱਧ ਤੋਂ ਵੱਧ ਆਓ। ਜਿਵੇਂ ਮੈਂ ਤੁਹਾਨੂੰ ਇੱਕ ਗੱਲ ਝਿੱਲ ਪਾਤੀ ਕਿ ਸਾਡੀ ਤਾਕਤ ਤੁਸੀਂ ਹੋ, ਅਸੀਂ ਤਾਂ ਸਿਰਫ ਤੁਸੀਂ ਸਾਨੂੰ ਅੱਗੇ ਅਗਵਾਈ ਵਾਸਤੇ ਕਰ ਲਿਆ। ਕੋਸ਼ਿਸ਼ ਕਰਾਂਗੇ ਵੀ ਜੀ ਜਾਨ ਨਾਲ ਤੁਹਾਡੇ ਤੇ ਲਾ ਦਈਏ, ਲੇਖੇ ਲਾ ਦਈਏ। ਬਸ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।